ਕਿਸੇ ਵੀ ਤਰੀਕੇ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਰਹਿੰਦੀ ਕਿ ਉਹ ਆਖਿਰਕਾਰ ਗਈ ਕਿੱਥੇ ਹੈ। ਤਾਂ ਲਾਪਤਾ ਹੋ ਜਾਂਦੀ ਹੈ 19 ਸਾਲਾ ਇਹ ਪੰਜਾਬੀ ਲੜਕੀ, ਜਿਹਦੀ ਹੁਣ ਇੱਕ ਮਹੀਨੇ ਬਾਅਦ ਦੱਸਿਆ ਜਾ ਰਿਹਾ ਕਿ ਤਲਾਸ਼ ਹੋਈ ਹੈ, ਪਰ ਤਲਾਸ਼ ਦੇ ਵਿੱਚ ਵੀ ਇਸ ਨੌਜਵਾਨ ਲੜਕੀ ਦੀ ਲਾਸ਼ ਮਿਲੀ ਹੈ, ਜਿਸ ਦਾ ਨਾਮ ਹੈ ਸਿਮਰਨ ਕੌਰ ਖੱਟੜਾ, ਜੋ ਕਿ ਪਿਛਲੇ ਮਹੀਨੇ ਬੱਸ ਦੇ ਵਿੱਚ ਚੜ੍ਹਦੀ ਹੈ ਸਫ਼ਰ ਕਰਨ ਦੇ ਵਾਸਤੇ, ਪਰ ਉਸ ਤੋਂ ਬਾਅਦ ਦੇ ਵਿੱਚ ਸਿਮਰਨ ਦਾ ਕੁਝ ਵੀ ਅਤਾ ਪਤਾ ਜਿਹੜਾ ਆ ਉਹ ਨਹੀਂ ਲੱਗਦਾ ਕਿ ਆਖਿਰਕਾਰ ਸਿਮਰਨ ਬੱਸ ਚੜ੍ਹਨ ਤੋਂ ਬਾਅਦ ਦੇ ਵਿੱਚ ਗਈ ਕਿੱਥੇ ਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਸੀਸੀਟੀਵੀ ਵਗੈਰਾ ਤੱਕ ਫਰੋਲ ਲਏ ਜਾਂਦੇ ਹੈ ਕਿ ਆਖਿਰਕਾਰ ਸਿਮਰਨ ਕਿੱਥੇ ਗਈ ਹੈ, ਪਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਸਿਰਫ ਸਿਮਰਨ ਜਿਹੜੀ ਹੈ ਉਹ ਬੱਸ ਦੇ ਵਿੱਚ ਚੜ੍ਹਦੀ ਹੋਈ ਦਿਖਾਈ ਦਿੰਦੀ ਹੈ ਕਿ ਬੱਸ ਦੇ ਵਿੱਚ ਸਿਮਰਨ ਚੜ੍ਹੀ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਸਿਮਰਨ ਕਿੱਥੇ ਗਈ, ਸਿਮਰਨ ਕਿਸ ਦੇ ਨਾਲ ਮਿਲੀ, ਇਸ ਦਾ ਕੁਝ ਵੀ ਅਤਾ ਪਤਾ ਨਹੀਂ ਲੱਗਿਆ। ਪਰ ਇਹ ਆਖਿਰਕਾਰ ਇੱਕ ਮਹੀਨੇ ਬਾਅਦ ਜਦੋਂ ਸਿਮਰਨ ਦਾ ਪਤਾ ਚੱਲਦਾ ਹੈ ਤਾਂ ਸਿਮਰਨ ਦੀ ਲਾਸ਼ ਮਿਲਦੀ ਹੈ। ਜੀ ਹਾਂ, ਲਾਸ਼ ਮਿਲੀ ਹੁੰਦੀ ਹੈ ਸਿਮਰਨ ਨੂੰ, ਪਰ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਕਿ ਸਿਮਰਨ ਜਿਹੜੀ ਹੈ ਉਸ ਦੀ ਲਾਸ਼ ਕਿਵੇਂ ਮਿਲੀ ਹੈ, ਜਾਂ ਉਸ ਦੀ ਐਕਸੀਡੈਂਟਲ ਮੌਤ ਹੋ ਗਈ ਜਾਂ ਕਿਸੇ ਨੇ ਕਤਲ ਕਰ ਦਿੱਤਾ ਹੈ ਜਾਂ ਹੋਰ ਕੋਈ ਘਟਨਾ ਜਿਹੜੀ ਵਾਪਰੀ ਹੈ। ਤਾਂ ਇਸ ਦੀ ਜਾਂਚ ਜਿਹੜੀ ਹੈ ਉਹ ਅਜੇ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹੀ ਸਿਮਰਨ ਕੌਰ ਖੱਟੜਾ ਹੈ ਜਿਹਦੇ ਨਾਲ ਇਹ ਹਾਦਸਾ ਵਾਪਰਿਆ ਹੈ, ਪਰ ਪਤਾ ਨਹੀਂ ਲੱਗ ਪਾਇਆ ਕਿ ਆਖਿਰਕਾਰ ਕੀ ਗੱਲ ਬਣੀ ਹੈ ਜਾਂ ਆਖਿਰਕਾਰ ਸਿਮਰਨ ਕਿੱਥੇ ਗਈ ਹੈ। ਪਰ ਜਦੋਂ ਬੱਸ ਚੜ੍ਹਦੀ ਹੈ ਤਾਂ ਬੱਸ ਚੜ੍ਹਨ ਤੋਂ ਬਾਅਦ ਦੇ ਵਿੱਚ ਸਿਮਰਨ ਦਾ ਕੁਝ ਵੀ ਅਤਾ ਪਤਾ ਜਿਹੜਾ ਆ ਉਹ ਨਹੀਂ ਲੱਗਦਾ। ਇੱਕ ਮਹੀਨੇ ਬਾਅਦ ਸਿਮਰਨ ਦੀ ਲਾਸ਼ ਮਿਲਦੀ ਹੈ ਤੇ ਹੁਣ ਪਰਿਵਾਰਕ ਮੈਂਬਰਾਂ ਦੇ ਵਿੱਚ ਸੋਗ ਦੀ ਲਹਿਰ ਹੈ। ਰੋ ਰੋ ਕੇ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੋਇਆ, ਕਿਉਂਕਿ ਅਜੇ ਨੌਜਵਾਨ ਲੜਕੀ ਸੀ, ਸਿਰਫ ਉਮਰ ਜਿਹੜੀ ਹੈ 19 ਸਾਲਾਂ ਦੱਸੀ ਜਾ ਰਹੀ ਹੈ। ਤਾਂ 19 ਸਾਲਾ ਇਹ ਪੰਜਾਬੀ ਨੌਜਵਾਨ ਲੜਕੀ ਸਿਮਰਨ ਕੌਰ ਖੱਟੜਾ ਬੱਸ ਚੜ੍ਹਦੀ ਹੈ, ਉਸ ਤੋਂ ਬਾਅਦ ਕੋਈ ਵੀ ਖਬਰਸਾਰ ਨਹੀਂ ਰਹਿੰਦੀ ਕਿ ਆਖਿਰਕਾਰ ਸਿਮਰਨ ਕਿੱਥੇ ਗਈ ਹੈ। ਪਰ ਇੱਕ ਮਹੀਨੇ ਬਾਅਦ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਜਦੋਂ ਪਤਾ ਲੱਗਦਾ ਹੈ ਕਿ ਸਿਮਰਨ ਦੀ ਲਾਸ਼ ਮਿਲੀ ਹੈ, ਤਾਂ ਪਰਿਵਾਰਕ ਮੈਂਬਰਾਂ ਨੂੰ ਜਦੋਂ ਇਹ ਪਤਾ ਲੱਗਦਾ ਹੈ ਤਾਂ ਸਾਰੇ ਪਾਸੇ ਸਨਸਨੀ ਫੈਲ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਵੱਡੇ ਪੱਧਰ ਤੇ ਜਾਂਚ ਕਰ ਰਹੀ ਹੈ। ਤਸਵੀਰ ਤੁਸੀਂ ਦੇਖ ਹੀ ਸਕਦੇ ਹੋ ਸਿਮਰਨ ਦੀ ਜਿਹੜੀ ਲਾਪਤਾ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਸਿਮਰਨ ਦੀ ਲਾਸ਼ ਮਿਲਦੀ ਹੈ।